ਤਾਂ ਇਸ ਵਕਤ ਤਸਵੀਰਾਂ ਖਨੌਰੀ ਬਾਰਡਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਨੂੰਮਾਨ ਪੈਲਸ, ਜਿੱਥੇ ਦੋ ਸੌ ਦੇ ਕਰੀਬ ਕਿਸਾਨਾਂ ਨੂੰ ਜਿਹੜਾ ਹੈ ਉਹ ਨਜ਼ਰਬੰਦ ਕੀਤਾ ਹੋਇਆ, ਇੱਕ ਖੁੱਲੀ ਜੇਲ੍ਹ ਜਿਹੜੀ ਹੈ ਉਹ ਬਣਾਈ ਗਈ ਹੈ। ਜਿੰਨੇ ਵੀ ਕਿਸਾਨ ਜਿਹੜੇ ਸੀਗੇ ਖਨੌਰੀ ਬਾਰਡਰ ਤੋਂ ਡਿਟੇਨ ਕੀਤੇ ਗਏ ਸੀਗੇ, ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਡਿਟੇਨ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਉਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਇਹ ਹਨੂੰਮਾਨ ਪੈਲਸ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿਸਾਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ, ਇੱਕ ਖੁੱਲੀ ਜੇਲ੍ਹ ਜਿਹੜੀ ਹੈ ਉਹ ਬਣਾਈ ਗਈ ਹੈ। ਬੀਤੀ ਰਾਤ ਤੋਂ ਕਿਸਾਨ ਜਿਹੜੇ ਨੇ ਇੱਥੇ ਨਜ਼ਰਬੰਦ ਕੀਤੇ ਗਏ ਨੇ, ਇੱਥੇ ਉਹਨਾਂ ਨੂੰ ਰੱਖਿਆ ਗਿਆ, ਖਾਣ ਪੀਣ ਦੀ ਵਿਵਸਥਾ ਜਿਹੜੀ ਹੈ ਇੱਥੇ ਹੀ ਉਹਨਾਂ ਦੀ ਕੀਤੀ ਗਈ ਹੈ। ਪਰ ਕਿਸਾਨਾਂ ਨੂੰ ਗੱਲ ਕਰਨ ਦੀ ਆਜ਼ਾਦੀ ਜਿਹੜੀ ਦਿੱਤੀ ਗਈ ਹੈ, ਫੋਨ ਕਾਲ ਦੇ ਉੱਤੇ ਆਪਣੇ ਘਰਦਿਆਂ ਦੇ ਨਾਲ ਜਾਂ ਹੋਰ ਲੋਕਾਂ ਦੇ ਨਾਲ ਜਿਹੜਾ ਆਪਣਾ ਰਾਬਤਾ ਲਗਾਤਾਰ ਬਣਾ ਰਹੇ ਨੇ ਤੇ ਆਪਣੀ ਸਥਿਤੀ ਜਿਹੜੀ ਆ ਉਹ ਦੱਸ ਰਹੇ ਨੇ ਕਿ ਸਾਨੂੰ ਕਿਸ ਜਗ੍ਹਾ ਦੇ ਉੱਪਰ ਰੱਖਿਆ ਹੋਇਆ ਹੈ। ਤਾਂ ਇਹ ਤਸਵੀਰ ਜਿਹੜੀ ਹੈ ਇਹ ਵੀ ਇੱਕ ਬਹੁਤ ਅਹਿਮ ਤਸਵੀਰ ਬਣ ਜਾਂਦੀ ਹੈ, ਜਦੋਂ ਕਿ ਬਹੁਤ ਸਾਰੇ ਕਿਸਾਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਹੈ, ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਲਿਜਾਇਆ ਗਿਆ ਹੈ। ਪਰ ਇੱਥੇ ਇੱਕ ਗੱਲ ਵੇਖਣ ਵਾਲੀ ਹੈ ਕਿ ਹਨੂੰਮਾਨ ਪੈਲਸ ਹੈ, ਉਹਦੇ ਵਿੱਚ ਇੱਕ ਖੁੱਲੀ ਜੇਲ੍ਹ ਬਣਾਈ ਗਈ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕਰਕੇ ਜਿਹੜਾ ਰੱਖਿਆ ਗਿਆ, ਜਿਹੜੇ ਕਿਸਾਨ ਖਨੌਰੀ ਬਾਰਡਰ ਤੋਂ ਡਿਟੇਨ ਕੀਤੇ ਗਏ ਸੀ, ਤੇ ਨਾਲ ਹੀ ਉਹਨਾਂ ਦੇ ਇੱਕ ਵੱਡੀ ਜਿਹੜੀ ਫੋਰਸ ਹੈ ਉਹ ਲਗਾਈ ਗਈ ਹੈ ਤਾਂ ਜੋ ਇੱਥੇ ਕੋਈ ਵੀ ਐਕਟੀਵਿਟੀ ਨਾ ਹੋ ਸਕੇ। ਪਰ ਫਿਲਹਾਲ ਕਿਸਾਨਾਂ ਦੇ ਕੋਲ ਮੋਬਾਈਲ ਫੋਨ ਮੌਜੂਦ ਨੇ, ਕਿਸਾਨ ਲਗਾਤਾਰ ਜਿਹੜਾ ਆਪਣਾ ਰਾਬਤਾ ਆ ਉਹ ਲੋਕਾਂ ਦੇ ਨਾਲ ਬਣਾ ਰਹੇ ਨੇ। ਤਾਂ ਇਹ ਇੱਕ ਤਸਵੀਰ ਹੈ ਕਿ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਇੱਕ ਖੁੱਲੀ ਜੇਲ੍ਹ ਜਿਹੜੀ ਹੈ ਉਹ ਬਣਾਈ ਗਈ ਹੈ। ਹਨੂੰਮਾਨ ਪੈਲਸ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਹਨੂੰਮਾਨ ਪੈਲਸ ਦੇ ਵਿੱਚ ਇੱਕ ਖੁੱਲੀ ਜੇਲ੍ਹ ਜਿਹੜੀ ਬਣਾਈ ਗਈ ਹੈ ਤੇ ਉਸ ਜੇਲ੍ਹ ਦੇ ਵਿੱਚ ਕਿਸਾਨਾਂ ਨੂੰ ਰੱਖਿਆ ਗਿਆ ਹੈ। ਹਾਲਾਂਕਿ ਜਿਹੜੀ ਸਥਿਤੀ ਹੈ ਉਹ ਸਪਸ਼ਟ ਨਹੀਂ ਹੋ ਸਕੀ ਕਿ ਇਹਨਾਂ ਦੇ ਖਾਣ ਪੀਣ ਦਾ ਕੀ ਅਰੇਂਜਮੈਂਟ ਕੀਤਾ ਗਿਆ ਹੈ, ਤਾਂ ਇਹਨਾਂ ਨੂੰ ਕਦੋਂ ਜਿਹੜਾ ਹੈ ਰਿਲੀਜ਼ ਕੀਤਾ ਜਾਵੇਗਾ। ਪਰ ਫਿਲਹਾਲ ਜਿਹੜੀ ਇੱਕ ਅਹਿਮ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਖਨੌਰੀ ਦੇ ਵਿੱਚੋਂ ਇੱਕ ਪੈਲਸ ਦੇ ਵਿੱਚ ਖੁੱਲੀ ਜੇਲ੍ਹ ਬਣਾਈ ਗਈ ਹੈ, ਜਿੱਥੇ ਹਨੂੰਮਾਨ ਪੈਲਸ ਹੈ ਜਿਸ ਨੂੰ ਖੁੱਲੀ ਜੇਲ੍ਹ ਬਣਾਇਆ ਗਿਆ, ਜਿਸ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕਰਕੇ ਰੱਖਿਆ ਗਿਆ। ਮੈਂ ਤਸਵੀਰਾਂ ਵੀ ਕਹੂੰਗਾ ਕਿ ਕਿਸਾਨਾਂ ਦੀਆਂ ਕੈਮਰਾਮੈਨ ਨੂੰ ਦਿਖਾ ਦੇਣ। ਇਹ ਉਹ ਤਮਾਮ ਕਿਸਾਨ ਨੇ ਜਿਨ੍ਹਾਂ ਨੂੰ ਖੁੱਲੀ ਜੇਲ੍ਹ ਬਣਾ ਕੇ ਇੱਥੇ ਰੱਖਿਆ ਗਿਆ ਹੈ। ਤਾਂ ਕਿਸਾਨ ਜਿਹੜੇ ਨੇ ਫਿਲਹਾਲ ਆਰਾਮ ਦੇ ਨਾਲ ਬੈਠੇ ਨੇ, ਔਰ ਸਾਨੂੰ ਵੀ ਜਿਹੜੇ ਅੰਦਰੋਂ ਹੀ ਇੱਕ ਸਰੋਤ ਮਿਲੇ ਸੀਗੇ ਕਿ ਹਨੂੰਮਾਨ ਪੈਲਸ ਜਿਹੜੀ ਹੈ ਉਹਦੇ ਵਿੱਚ ਕਿਸਾਨਾਂ ਨੂੰ ਜਿਹੜਾ ਉਹ ਡਿਟੇਨ ਕਰਕੇ ਰੱਖਿਆ ਹੋਇਆ ਤੇ ਕਿਸਾਨ ਲਗਾਤਾਰ ਜਿਹੜੇ ਨੇ ਉਹ ਹੁਣ ਇੱਥੇ ਨਜ਼ਰਬੰਦ ਨੇ। ਤਾਂ ਕਿੰਨੇ ਚਿਰ ਬਾਅਦ ਫੋਰਸ ਜਿਹੜੀ ਹੈ ਇਹਨਾਂ ਨੂੰ ਪੰਜਾਬ ਪੁਲਿਸ ਜਿਹੜੀ ਹੈ ਉਹ ਰਿਲੀਜ਼ ਕਰੇਗੀ, ਕੀ ਇਹਨਾਂ ਉੱਤੇ ਮੁਕੱਦਮੇ ਦਰਜ ਕੀਤੇ ਜਾਣਗੇ ਜਾਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾਵੇਗਾ, ਇਹ ਫਿਲਹਾਲ ਜਿਹੜਾ ਹੈ ਹਜੇ ਅਗਲਾ ਵਿਸ਼ਾ ਹੈ। ਪਰ ਫਿਲਹਾਲ ਜਿਹੜੀ ਸਥਿਤੀ ਉਹ ਇਹ ਹੈ ਕਿ ਇੱਥੇ ਲਗਾਤਾਰ ਕਿਸਾਨਾਂ ਨੂੰ ਇੱਕ ਖੁੱਲੀ ਜੇਲ੍ਹ ਬਣਾ ਕੇ ਡਿਟੇਨ ਕਰਕੇ ਰੱਖਿਆ ਗਿਆ ਤੇ ਲਗਾਤਾਰ ਜਿਹੜਾ ਦੋ ਸੌ ਦੇ ਕਰੀਬ ਕਿਸਾਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਦੋ ਸੌ ਦੇ ਕਰੀਬ ਜਿਹੜੇ ਕਿਸਾਨ ਨੇ ਉਹਨਾਂ ਨੂੰ ਇਸ ਇਸ ਪੈਲਸ ਦੇ ਵਿੱਚ, ਜਿਹੜੀ ਮੈਰਿਜ ਪੈਲਸ ਹੈ ਉਹਦੇ ਵਿੱਚ ਇੱਕ ਖੁੱਲੀ ਜੇਲ੍ਹ ਬਣਾਈ ਗਈ ਹੈ ਜਿਸ ਦੇ ਵਿੱਚ ਕਿਸਾਨਾਂ ਨੂੰ ਰੱਖਿਆ ਗਿਆ। ਕਿਸਾਨ ਅੰਦੋਲਨ ਤੋਂ ਜਿੰਨੇ ਵੀ ਵਾਹਨ ਨੇ ਉਹ ਖਦੇੜੇ ਗਏ ਨੇ, ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਸਟੋਰ ਕੀਤਾ ਗਿਆ। ਇਸੇ ਤਰ੍ਹਾਂ ਹੀ ਕਿਸਾਨਾਂ ਨੂੰ ਵੀ ਬੀਤੀ ਰਾਤ ਡਿਟੇਨ ਕਰ ਲਿਆ ਜਾਂਦਾ। ਤਾਂ ਡਿਟੇਨ ਕਰਨ ਤੋਂ ਬਾਅਦ ਕਿਸਾਨਾਂ ਨੂੰ ਬਹੁਤ ਸਾਰੇ ਕਿਸਾਨ ਇਸ ਤਰ੍ਹਾਂ ਦੀਆਂ ਗੱਲਾਂ ਵੀ ਪਹਿਲਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਗਿਆ, ਪਰ ਇੱਥੇ ਸਥਿਤੀ ਹੋਰ ਤਰ੍ਹਾਂ ਦੀ ਹੈ। ਇੱਥੇ ਸਥਿਤੀ ਇਹ ਹੈ ਕਿ ਕਿਸਾਨਾਂ ਨੂੰ ਇੱਕ ਪੈਲਸ ਦੇ ਵਿੱਚ ਜਿਹੜਾ ਹੈ ਨਜ਼ਰਬੰਦ ਕੀਤਾ ਗਿਆ, ਇੱਕ ਪੈਲਸ ਦੇ ਵਿੱਚ ਉਹਨਾਂ ਨੂੰ ਡਿਟੇਨ ਕਰਕੇ ਰੱਖਿਆ ਗਿਆ, ਜਿੱਥੇ ਉਹਨਾਂ ਨੂੰ ਉਹ ਤਮਾਮ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ, ਖਾਣੇ ਖਾਣ ਦੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਨਹਾਉਣ ਦੀ ਸਹੂਲਤ ਦਿੱਤੀ ਜਾਵੇਗੀ। ਤਾਂ ਫਿਲਹਾਲ ਸਾਨੂੰ ਜਿਹੜੀ ਅੰਦਰੋਂ ਸਰੋਤ ਸੀਗੇ ਪੈਲਸ ਦੇ ਅੰਦਰੋਂ, ਸਾਡੀ ਬਹੁਤ ਸਾਰੇ ਕਿਸਾਨਾਂ ਨਾਲ ਇੱਥੇ ਨਿੱਜੀ ਜਾਣ ਪਛਾਣ ਵੀ ਹੋ ਚੁੱਕੀ ਸੀ ਅੰਦੋਲਨ ਨੂੰ ਕਵਰ ਕਰਦੇ, ਤਾਂ ਉਹਨਾਂ ਵੱਲੋਂ ਇੱਕ ਸੂਚਨਾ ਦਿੱਤੀ ਗਈ ਸੀ ਕਿ ਸਾਨੂੰ ਜਿਹੜਾ ਹੈ ਇੱਕ ਪੈਲਸ, ਹਨੂੰਮਾਨ ਪੈਲਸ ਹੈ, ਉਹਦੇ ਵਿੱਚ ਅੰਦਰ ਜਿਹੜਾ ਹੈ ਉਹ ਖੁੱਲੀ ਜੇਲ੍ਹ ਬਣਾ ਕੇ ਅੰਦਰ ਰੱਖਿਆ ਗਿਆ। ਪਰ ਕਿਸਾਨਾਂ ਨੂੰ ਇਹ ਖੁੱਲ੍ਹ ਹੈ ਕਿ ਉਹ ਅੰਦਰੋਂ ਫੋਨ ਕਾਲ ਦੇ ਉੱਤੇ ਗੱਲਬਾਤ ਕਰ ਰਹੇ ਨੇ, ਆਪਣੇ ਘਰਦਿਆਂ ਨਾਲ ਗੱਲਬਾਤ ਕਰ ਰਹੇ ਨੇ। ਡੀਆਈਜੀ ਮਨਦੀਪ ਸਿੰਘ ਸਿੱਧੂ ਜਿਹੜੇ ਬੇਹੱਦ ਕਾਬਲ ਅਫਸਰ ਮੰਨੇ ਜਾਂਦੇ ਨੇ ਪੰਜਾਬ ਪੁਲਿਸ ਦੇ, ਜਿਹੜੇ ਸਮੁੱਚੇ ਮਾਮਲੇ ਦੀ ਮੋਨੀਟਰਿੰਗ ਕਰ ਰਹੇ ਨੇ ਲਗਾਤਾਰ, ਉਹਨਾਂ ਵੱਲੋਂ ਬੜੀ ਸੰਯਮ ਦੇ ਨਾਲ ਬੜੇ ਮਤਲਬ ਇੱਕ ਤਰੀਕਾ ਅਪਣਾਇਆ ਗਿਆ, ਜਿਹੜੀ ਸਾਰਥਕ ਪਹੁੰਚ ਅਪਣਾਈ ਗਈ ਹੈ ਉਹ ਵੀ ਕਾਬਲੇ ਤਾਰੀਫ ਹੈ। ਕਿਸਾਨ ਕਿਸੇ ਵੀ ਤਰ੍ਹਾਂ ਪੁਲਿਸ ਦੇ ਨਾਲ ਉਲਾਂਭਾ ਨਹੀਂ ਦੇ ਰਿਹਾ ਕਿ ਸਾਡੇ ਨਾਲ ਧੱਕਾ ਮੁੱਕੀ ਹੋਈ ਹੈ। ਕਿਸਾਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਘਰ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਜਾਣ ਵੀ ਦਿੱਤਾ ਗਿਆ ਕਿ ਤੁਸੀਂ ਘਰੇ ਆਪਣੇ ਜਾ ਸਕਦੇ ਹੋ। ਜਿਹੜੇ ਕਿਸਾਨ ਉੱਥੇ ਨਾਅਰੇਬਾਜ਼ੀ ਕੀਤੀ, ਜਿਨ੍ਹਾਂ ਨੇ ਕਿਸਾਨਾਂ ਨੇ ਘਰੇ ਜਾਣ ਤੋਂ ਇਨਕਾਰ ਕਰ ਦਿੱਤਾ, ਜਿਨ੍ਹਾਂ ਨੇ ਇਸ ਅੰਦੋਲਨ ਦੇ ਨਾਲ ਜੁੜਨ ਦਾ ਪ੍ਰਣ ਕੀਤਾ ਤੇ ਕਿਹਾ ਕਿ ਅਸੀਂ ਇਹ ਅੰਦੋਲਨ ਕਿਸੇ ਵੀ ਹਾਲਤ ਦੇ ਵਿੱਚ ਖਤਮ ਨਹੀਂ ਕਰਾਂਗੇ, ਤਾਂ ਉਹਨਾਂ ਕਿਸਾਨਾਂ ਨੂੰ ਪੁਲਿਸ ਵੱਲੋਂ ਬੱਸਾਂ ਰਾਹੀਂ ਡਿਟੇਨ ਕਰਕੇ ਇੱਥੇ ਇਸ ਖੁੱਲੀ ਜੇਲ੍ਹ ਹੈ ਜਿਹੜੀ ਹਨੂੰਮਾਨ ਪੈਲਸ ਦੇ ਵਿੱਚ ਬਣਾਈ ਗਈ ਹੈ ਖਨੌਰੀ ਦੇ ਵਿੱਚ, ਉੱਥੇ ਲੈ ਕੇ ਆਂਦਾ ਗਿਆ। ਤਾਂ ਅਸੀਂ ਇਹ ਤਸਵੀਰਾਂ ਜਿਹੜੀਆਂ ਨੇ ਇੱਕ ਪ੍ਰਾਈਵੇਟ ਬਿਲਡਿੰਗ ਦੇ ਉੱਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਤਾਂ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਦੀਆਂ ਉਹ ਤਮਾਮ ਤਸਵੀਰਾਂ ਦਿਨ ਭਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਦਾ ਆਪਰੇਸ਼ਨ ਕਲੀਨ, ਜਿਹੜਾ ਬਾਰਡਰ ਕਲੀਨ ਕਰਨ ਦਾ ਆਪਰੇਸ਼ਨ ਹੈ, ਉਹ ਲਗਾਤਾਰ ਚਲਾਇਆ ਜਾ ਰਿਹਾ। ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਸ਼ੰਭੂ ਬਾਰਡਰ ਵਿੱਚ ਵੀ ਲਗਾਤਾਰ ਚੱਲ ਰਿਹਾ, ਪਰ ਖਨੌਰੀ ਦਾ ਬਾਰਡਰ ਜਿਹੜਾ ਉਹ ਜ਼ਿਆਦਾਤਰ ਸੁਰਖੀਆਂ ਦੇ ਵਿੱਚ ਰਿਹਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਦੋਂ ਅਮਰ ਅਨਸ਼ਨ ਕਰਦੇ ਨੇ, ਮਰਨ ਵਰਤ ਰੱਖਦੇ ਨੇ, ਤਾਂ ਉਹ ਇੱਥੇ ਹੀ ਉਹਨਾਂ ਦਾ ਅਮਰ ਅਰਸ਼ਨ ਅਮਰ ਅਨਸ਼ਨ ਜਿਹੜਾ ਪੱਚੀ ਨਵੰਬਰ ਨੂੰ ਸ਼ੁਰੂ ਹੁੰਦਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਡਿਟੇਨ ਕਰ ਲਿਆ ਜਾਂਦਾ ਹੈ। ਦਬਾਅ ਦੇ ਵਿੱਚ ਜਦੋਂ ਪੁਲਿਸ ਫੋਰਸ ਆਉਂਦੀ ਹੈ, ਸਰਕਾਰ ਆਉਂਦੀ ਹੈ, ਤਾਂ ਉਹਨਾਂ ਨੂੰ ਦੁਬਾਰਾ ਖਨੌਰੀ ਬਾਰਡਰ ਲਿਆਂਦਾ ਜਾਂਦਾ ਹੈ। ਤਾਂ ਫਿਰ ਉੱਥੇ ਲਗਾਤਾਰ ਜਿਹੜੀ ਹੈ ਉਹ ਅਨਸ਼ਨ ਚੱਲਦਾ, ਸਰਕਾਰ ਦੇ ਨਾਲ ਮੀਟਿੰਗਾਂ ਚੱਲਦੀਆਂ ਨੇ। ਸੱਤਵੇਂ ਗੇੜ ਦੀ ਗੱਲਬਾਤ ਦੇ ਦਰਮਿਆਨ ਜਦੋਂ ਗੱਲ ਵਿਗੜ ਜਾਂਦੀ ਹੈ ਜਾਂ ਫਿਰ ਗੱਲਬਾਤ ਅੱਗੇ ਵੱਧਦੀ ਹੈ, ਇਹ ਤਾਂ ਉੱਥੇ ਮੌਜੂਦ ਜਿਹੜੇ ਲੀਡਰ ਨੇ ਉਹਨਾਂ ਨੂੰ ਪਤਾ ਹੋਵੇਗਾ, ਪਰ ਸੱਤਵੇਂ ਗੇੜ ਦੀ ਗੱਲਬਾਤ ਤੋਂ ਬਾਅਦ ਜੋ ਸਥਿਤੀ ਬਣਦੀ ਹੈ ਉਸ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਮੋਹਾਲੀ ਜਦੋਂ ਕਿਸਾਨ ਐਂਟਰ ਹੁੰਦੇ ਨੇ, ਵੱਡੇ ਕਿਸਾਨ ਆਗੂ ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਹੋਣ, ਸਰਵਣ ਪੰਧੇਰ ਹੋਣ, ਕਾਕਾ ਸਿੰਘ ਕੋਟੜਾ ਹੋਣ, ਅਭਿਮਨਿਊ ਕੋਹਾੜ ਹੋਣ, ਹਰਦੋ ਝੰਡੇ ਹੋਣ, ਹੋਰ ਜਾਂ ਹੋਰ ਲੀਡਰ ਹੋਣ, ਉਹਨਾਂ ਦੇ ਉਹਨਾਂ ਨੂੰ ਤਮਾਮ ਲੀਡਰਾਂ ਨੂੰ ਉੱਥੇ ਗ੍ਰਿਫਤਾਰ ਕਰਨ ਤੋਂ ਬਾਅਦ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਂਦੀ ਹੈ। ਤਾਂ ਇਸ ਵਕਤ ਉਹ ਸਮੁੱਚੇ ਕਿਸਾਨ ਜਿਹੜੇ ਖਨੌਰੀ ਬਾਰਡਰ ਤੋਂ ਡਿਟੇਨ ਕੀਤੇ ਗਏ ਸੀ, ਉਹਨਾਂ ਨੂੰ ਇੱਕ ਜੇਲ੍ਹ ਜਿਹੜੀ ਹੈ ਹਨੂੰਮਾਨ ਪੈਲਸ ਦੇ ਵਿੱਚ ਬਣਾਈ ਗਈ ਹੈ, ਉਸ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਗਿਆ। ਤਾਂ ਤੁਸੀਂ ਹੋਰ ਜਾਣਕਾਰੀ ਦੇ ਲਈ ਖਨੌਰੀ ਬਾਰਡਰ ਦੀਆਂ ਤਸਵੀਰਾਂ ਦੇਖਣ ਦੇ ਲਈ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।